ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਹੈ। ਤੁਸੀਂ ਸਬਜ਼ੀ ਦੇ ਵਿੱਚ ਪਾਓਗੇ ਤਾਂ ਜਿਹੜੀ ਖੁਸ਼ਬੂ ਸਬਜ਼ੀ ਦੇ ਵਿੱਚੋਂ ਬਹੁਤ ਵਧੀਆ ਆਊਗੀ। ਇਹਦੇ ਵਿੱਚ ਕੋਈ ਵੀ ਉਹ ਉੱਦਾਂ ਦੀ ਚੀਜ਼ ਨਹੀਂ ਮਿਕਸ ਹੋਈ, ਨੈਚੁਰਲ ਸਹੀ ਹਲਦੀ ਆ, ਆਪ ਹੀ ਇਹਨਾਂ ਨੇ ਪਸਾਈ ਕੀਤੀ ਹੈ।
ਤੇ ਇਹਦਾ ਕਲਰ ਹੀ ਵਧੀਆ ਹੁੰਦਾ ਜੀ ਦੇਸੀ ਦਾ, ਕਹਿੰਦਾ ਮਤਲਬ।
ਠੀਕ ਹੈ ਜੀ, ਇਹ ਆਮ ਰਵਾਇਤੀ ਹਲਦੀ ਜੀ।
ਹਾਂ, ਰਵਾਇਤੀ ਹਲਦੀ। ਇਹ ਕਲਰ ਦੇਖੋ ਵੀ ਇੱਕ ਪਹਿਲਾਂ ਦਾ
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਕਿਸਾਨ ਵੀਰ, ਤੁਸੀਂ ਵੇਖ ਸਕਦੇ ਹੋ ਬਿਲਕੁਲ ਪੀਲੀ ਪੀਲੀ ਹੈ।
ਪੂਰਾ ਪੱਕੀ ਹੈ। ਇਹਦੇ ਤੁਹਾਨੂੰ ਅੰਬ ਹਲਦੀ ਦੇ ਬਾਹਲੇ ਗੁਣ ਆ ਜੀ।
ਠੀਕ ਹੈ ਜੀ।
ਵੀ ਕਹਿਣ ਦਾ ਮਤਲਬ ਇਹਦੇ ਕੋਈ ਸੱਟ ਫੇਟ ਗੁੱਝੀ ਵੱਜਦੀ ਹੈ, ਅੰਬ ਹਲਦੀ ਲੈਂਦੇ।
ਜਿਵੇਂ ਠੀਕ ਹੈ ਜੀ।
ਜਿਹੜੀ ਪਹਿਲੀ ਜਿਹੜੀ ਮੁੱਢਲੀ ਸਹਾਇਤਾ ਬਣੀ ਹੈ, ਉਹ ਹਲਦੀ ਦੀ ਬਣੀ ਹੈ, ਅੰਬ ਹਲਦੀ।
ਹਾਂਜੀ ਹਾਂਜੀ।
ਲਓ, ਇਹ ਪਹਾੜੀ ਹਲਦੀ।
ਇਹ ਕਿਹੜੀ ਵੱਜਦੀ ਹੈ ਜੀ? ਠੀਕ ਹੈ ਜੀ, ਇਹ ਪਹਾੜੀ ਹਲਦੀ ਵੱਜਦੀ ਹੈ।
ਹੂੰ।
ਆਹ ਦੇਖ ਸਕਦੇ ਹੋ ਕਿਸਾਨ ਵੀਰੋ, ਇਹ ਪਹਾੜੀ ਹਲਦੀ ਹੈ।
ਆ ਵੇਖੋ ਇਹਦਾ ਇਹਦਾ ਇਹ ਰੰਗ ਵੀ ਹੋਰ ਵੀ
ਇਹਦੇ ਵਿੱਚ ਕੀ ਖਾਸ ਹੈ ਜੀ? ਆਹ ਇਹਦੇ ਵਿੱਚੋਂ ਵੀ ਕਿਸਾਨ ਵੀਰੋ ਬੜੀ ਵਧੀਆ ਸਮੈਲ ਆਉਂਦੀ ਹੈ।
ਇਹਦੇ ਫਾਈਬਰ ਜ਼ਿਆਦੇ ਆ, ਆਹ ਧਾਗੇ ਬਣ ਗਏ ਨਾ, ਨੇੜੇ ਕੋਈ ਦਿਖਾ ਦਿਓ ਭਲਾ, ਨੇੜੇ ਹੋਣਾ ਦਾ।
ਹਾਂਜੀ, ਆਹ ਦੇਖ ਸਕਦੇ ਹੋ ਕਿਸਾਨ ਵੀਰੋ ਜਿਹੜੇ ਇਹਦੇ ਫਾਈਬਰ ਜ਼ਿਆਦੇ ਆ। ਇਹ ਵੈਸੇ ਹਾਂਜੀ ਹਾਂਜੀ ਹਾਂਜੀ।
ਆਹ ਧਾਗੇ, ਇਹ ਆ ਧਾਗੇ ਦਿਸਣਗੇ, ਆਹ ਦੇ ਦੇਣਾ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਅੱਜ ਆਪਾਂ ਖੜੇ ਹਾਂ ਕੋਟਕਪੂਰਾ ਏਰੀਏ 'ਚ। ਕੋਟਕਪੂਰਾ ਏਰੀਏ ਦੇ ਵਿੱਚ ਕਿਸਾਨ ਵੀਰ ਡਾਕਟਰ ਮਨਜੀਤ ਕੋਲੇ ਆਏ ਆ, ਜਿਹੜੇ ਕਿ ਦੋ ਹਜ਼ਾਰ ਪੰਜ ਤੋਂ ਅੱਜ ਦੀ ਹਲ ਲਸਣ ਦੀ ਖੇਤੀ ਤੇ ਹਲਦੀ ਦੀ ਖੇਤੀ ਤੇ ਅਰਬੀ ਦੀ ਖੇਤੀ ਕਰਦੇ ਆ। ਇਹਨਾਂ ਦਾ ਬਹੁਤ ਹੀ ਪੁਰਾਣਾ ਤਜਰਬਾ ਹੈ। ਆਪਾਂ ਹਲਦੀ ਦੀਆਂ ਵੈਰਾਈਟੀਆਂ ਬਾਰੇ ਜਾਣਾਂਗੇ। ਇਹਨਾਂ ਨੇ ਤਿੰਨ ਵੈਰਾਈਟੀਆਂ ਲਾਈਆਂ, ਤਿੰਨ ਚਾਰ ਵੈਰਾਈਟੀਆਂ ਜਿਹੜੀਆਂ ਕਿ ਸਰੀਰ ਲਈ ਬਹੁਤ ਗੁਣਕਾਰੀ ਹੈ। ਅੱਡੋ ਅੱਡ ਵੈਰਾਈਟੀਆਂ ਬਹੁਤ ਵਧੀਆ ਕੁਆਲਿਟੀ ਦੀਆਂ, ਜਿਵੇਂ ਪਹਾੜੀ ਹਲਦੀ ਹੋ ਗਈ, ਅੰਬ ਹਲਦੀ ਹੋ ਗਈ ਤੇ ਇੱਕ ਜਿਹੜੀ ਆਮ ਆਪਾਂ ਘਰਾਂ ਦੇ ਵਿੱਚ ਸਬਜ਼ੀਆਂ 'ਚ ਪਾਉਂਦੇ ਆ, ਉਹ ਇਹ ਪੀਸ ਕੇ ਤੇ ਬਾਅਦ ਦੇ ਵਿੱਚ ਮਾਰਕੀਟ 'ਚ ਸੇਲ ਕਰਦੇ ਆ। ਤੇ ਜਿਹੜੀਆਂ ਲਸਣ ਦੀਆਂ ਵੈਰਾਈਟੀਆਂ, ਲਸਣ ਦੀਆਂ ਵੀ ਇਹਨਾਂ ਨੇ ਤਿੰਨ ਚਾਰ ਵੈਰਾਈਟੀਆਂ ਲਾਈਆਂ। ਇੱਕ ਹੁੰਦਾ ਜਾਮਣੀ ਰੰਗ ਦਾ ਲਸਣ, ਜਿਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਉਹਦੇ 'ਚ ਤੇਲ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ, ਉਹ ਵੀ ਇਹਨਾਂ ਨੇ ਲਾਇਆ। ਤੇ ਇੱਕ ਲਾਇਆ ਇਹਨਾਂ ਨੇ ਕਸ਼ਮੀਰੀ ਲਸਣ, farming ਲਸਣ, ਉਹਦੇ ਨਾਲ ਕਸ਼ਮੀਰੀ ਲਸਣ ਲੱਗਦਾ। ਜਿਹੜਾ ਕਸ਼ਮੀਰੀ ਲਸਣ ਹੁੰਦਾ ਉਹ ਮਾਰਕੀਟ ਦੇ ਵਿੱਚ ਦੋ ਹਜ਼ਾਰ ਦਾ ਕਿਲੋ ਵਿਕਦਾ ਤੇ ਉਹ ਹੁੰਦਾ ਉਹ ਨਿੱਕਾ ਨਿੱਕਾ ਜਿਵੇਂ ਦਾਣੇ ਜਿਹੇ ਨੂੰ, ਤੇ ਮਹਿੰਗਾ ਵੀ ਬਹੁਤ ਹੁੰਦਾ ਤੇ ਸਰੀਰ ਲਈ ਵੀ ਬਹੁਤ ਗੁਣਕਾਰੀ ਹੈ। ਆਪਾਂ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਜੇ। ਆਜੋ ਫਿਰ ਆਪਾਂ ਕਰਦੇ ਹਾਂ ਡਾਕਟਰ ਮਨਜੀਤ ਜੀ ਨਾਲ ਗੱਲਬਾਤ। ਮਿਹਨਤ ਵੀ ਇਹ ਬਹੁਤ ਕਰਦੇ ਆ, ਨਾਲ ਇਹਨਾਂ ਦਾ ਬੇਟਾ ਹੁੰਦਾ ਤੇ ਲੇਬਰ ਵੀ ਇਹਨਾਂ ਦੇ ਪੱਕੀ ਲੱਗੀ ਆ, ਤੇ ਚਲੋ ਕਮਾਈ ਵੀ ਵਧੀਆ ਤੇ ਪਰ ਮਿਹਨਤ ਵੀ ਬਹੁਤ ਹੈ। ਆਜੋ ਆਪਾਂ ਸਾਰੀ ਜਾਣਕਾਰੀ ਲੈਂਦੇ ਆ, ਵੀਡੀਓ ਨਾਲ ਜੁੜੇ ਰਹੋ। ਹਾਂਜੀ ਕਿਸਾਨ ਵੀਰੋ, ਹੁਣ ਆਪਾਂ ਡਾਕਟਰ ਮਨਜੀਤ ਤੋਂ ਲੈਂਦੇ ਆ ਜਾਣਕਾਰੀ ਹਲਦੀ ਬਾਰੇ। ਇਹਨਾਂ ਨੇ ਹਲਦੀ ਦੀਆਂ ਤਿੰਨ ਚਾਰ ਵੈਰਾਈਟੀਆਂ ਲਾਈਆਂ। ਜਿਹੜੀ ਹਲਦੀ ਆ ਇਹ ਆਪ ਹੀ ਖੇਤੀ ਕਰਦੇ ਆ ਤੇ ਖੇਤੀ ਦੇ ਨਾਲ ਨਾਲ ਆਪ ਹੀ ਇਹ ਜਿਹੜੀ ਹੈ ਪਸਾਈ ਕਰਕੇ ਵੇਚਦੇ ਆ। ਇਹਨਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਹੈ। ਤੁਸੀਂ ਸਬਜ਼ੀ ਦੇ ਵਿੱਚ ਪਾਓਗੇ ਤਾਂ ਜਿਹੜੀ ਖੁਸ਼ਬੂ ਸਬਜ਼ੀ ਦੇ ਵਿੱਚੋਂ ਬਹੁਤ ਵਧੀਆ ਆਊਗੀ। ਇਹਦੇ ਵਿੱਚ ਕੋਈ ਵੀ ਉਹ ਉੱਦਾਂ ਦੀ ਚੀਜ਼ ਨਹੀਂ ਮਿਕਸ ਹੋਈ, ਨੈਚੁਰਲ ਸਹੀ ਹਲਦੀ ਆ, ਆਪ ਹੀ ਇਹਨਾਂ ਨੇ ਪਸਾਈ ਕੀਤੀ ਹੈ। ਬਾਕੀ ਇਹਨਾਂ ਦਾ ਆਨਲਾਈਨ ਕੰਮ ਹੈ, ਮਾਰਕੀਟ ਦੇ ਵਿੱਚ ਹਰ ਇੱਕ ਥਾਂ ਤੇ ਇਹਨਾਂ ਦਾ ਮਾਲ ਜਾਂਦਾ ਹੈ। ਬਾਕੀ ਆਪਾਂ ਜਾਣਕਾਰੀ ਵੀ ਲੈਂਦੇ ਵੀ ਇਹਦੇ ਵਿੱਚ ਹੋਰ ਕੀ ਕੀ ਖਾਸ ਆ। ਹਾਂਜੀ ਡਾ- ਡਾਕਟਰ ਸਾਹਿਬ, ਜਿਹੜੀਆਂ ਵੈਰਾਈਟੀਆਂ ਜੀ ਆਪਣਾ ਇਹਨਾਂ ਬਾਰੇ ਦੱਸੋ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲੱਗੀਆਂ ਹਲਦੀ ਦੀਆਂ?
ਸਤਿ ਸ਼੍ਰੀ ਅਕਾਲ ਜੀ, ਫਿਰ ਤੁਹਾਨੂੰ ਜੀ ਆਇਆਂ ਨੂੰ ਜੀ ਸਾਹਿਬ ਜੀ।
ਹਾਂਜੀ।
ਸਾਡੇ ਕੋਲ ਇੱਕ ਤਾਂ ਜੀ ਆਮ ਜਿਹੜੀ ਰਵਾਇਤੀ ਹਲਦੀ ਹੈ ਸਬਜ਼ੀ ਵਾਲੀ, ਉਹ ਵੀ ਅਸੀਂ ਬੀਜਦੇ, ਕਹਿੰਦਾ ਮੰਨ ਲਓ ਉਹ ਵੀ ਹੈਗੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦਾ ਕਲਰ ਹੀ ਵਧੀਆ ਹੁੰਦਾ ਜੀ ਦੇਸੀ ਦਾ, ਕਹਿੰਦਾ ਮੰਨ ਲਓ।
ਠੀਕ ਹੈ ਜੀ। ਇਹ ਆਮ ਰਵਾਇਤੀ ਹਲਦੀ ਜੀ।
ਹਾਂ, ਰਵਾਇਤੀ ਹਲਦੀ ਤੇ ਕਲਰ ਦੇਖੋ ਵੀ ਇੱਕ ਪਹਿਲਾਂ ਦਾ
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਕਿਸਾਨ ਵੀਰ, ਤੁਸੀਂ ਵੇਖ ਸਕਦੇ ਹੋ ਬਿਲਕੁਲ ਪੀਲੀ ਪੀਲੀ ਹੈ, ਬਹੁਤ ਵਧੀਆ ਕੁਆਲਿਟੀ ਹੈ।
ਪੂਰਾ ਪੱਕੀ ਹੈ।
ਹਾਂਜੀ, ਇਹ ਰਵਾਇਤੀ ਹਲਦੀ ਵੱਜਦੀ ਜਿਹੜੀ ਆਮ ਆਪਣੇ ਘਰਾਂ 'ਚ।
ਤੇ ਹਾਂ, ਰਵਾਇਤੀ ਹਲਦੀ, ਹਾਂ, ਇਹਦੇ ਵਿੱਚ ਵੀ ਨਾ ਜੀ, ਕਹਿੰਦਾ ਮਤਲਬ ਇਹਦੇ ਵਿੱਚ ਵੈਰਾਈਟੀਆਂ ਬਹੁਤ ਹੈ।
ਠੀਕ ਹੈ ਜੀ,
ਇਹਦੇ 'ਚ ਥੋੜ੍ਹੀਆਂ ਵੈਰਾਈਟੀਆਂ ਹਾਈ ਯੀਲਡਿੰਗ ਆ ਗਈਆਂ, ਵੱਧ ਝਾੜ ਦੇਣ ਵਾਲੀਆਂ।
ਠੀਕ ਹੈ ਜੀ।
ਪਰ ਜਿਵੇਂ ਜਿਵੇਂ ਵੱਧ ਝਾੜ ਦੇਣ ਵਾਲੀ ਕਿਸਮਾਂ ਆਈ ਜਾਂਦੀਆਂ, ਉਹ ਥੋੜ੍ਹੀਆਂ ਆਪਣੇ ਜਿਹੜੇ ਅਸਲ ਗੁਣਾਂ ਤੋਂ ਵਾਂਝੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ, ਸਮੈਲ ਬੜੀ ਵਧੀਆ ਆਉਂਦੀ।
ਹਾਂ, ਖੁਸ਼ਬੂ ਆਊਗੀ ਪੱਕੀ ਨਾ, ਇਹਨੂੰ ਪੂਰੀ ਪਕਾ ਕੇ ਪੱਟਦੇ ਆ, ਇਹਦੀ ਉੱਗਣ ਸ਼ਕਤੀ ਫੁੱਲ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਮਤਲਬ ਜੇ ਕੱਚੀ ਪੱਟ ਦਈਏ ਫਿਰ ਪਾਊਡਰ ਨਹੀਂ ਵਧੀਆ ਬਣਦਾ।
ਠੀਕ ਹੈ ਜੀ।
ਤੇ ਇਹ ਆਹ ਸਾਡੇ ਕੋਲ ਅੰਬ ਹਲਦੀ ਹੈ ਜੀ। ਅੰਬ ਹਲਦੀ ਨਾਲ ਇਹ ਅੰਬ ਵਰਗੀ ਹੁੰਦੀ ਵਿੱਚੋਂ।
ਅੱਛਾ ਜੀ, ਠੀਕ ਹੈ ਜੀ।
ਆਹ ਵੇਖੋ, ਤੁਹਾਨੂੰ ਕੱਟ ਕੇ ਦਿਖਾਉਣੇ ਆ।
ਹਾਂ, ਵਾਕਈ ਅੰਬ ਵਰਗੀ ਹੈ ਜੀ।
ਹਾਂ,
ਇਹ ਫਿਰ ਆਪਾਂ ਖਾ ਸਕਦੇ ਹਾਂ ਜਿਵੇਂ ਚਾਰ।
ਮੈਂ ਲੱਗੇ ਵੇਖੋ ਜੀ, ਹਾਂ, ਇਹ ਕਰਕੇ ਇਹਦੇ ਤੁਹਾਨੂੰ ਅੰਬ ਹਲਦੀ ਦੇ ਬਾਹਲੇ ਗੁਣ ਆ ਜੀ।
ਠੀਕ ਹੈ ਜੀ,
ਵੀ ਕਹਿਣ ਦਾ ਮਤਲਬ ਇਹਦੇ ਕੋਈ ਸੱਟ ਫੇਟ ਗੁੱਝੀ ਵੱਜਦੀ ਹੈ, ਅੰਬ ਹਲਦੀ ਦਿੰਦੇ।
ਜਿਵੇਂ ਠੀਕ ਹੈ ਜੀ।
ਜਿਹੜੀ ਪਹਿਲੀ ਜਿਹੜੀ ਮੁੱਢਲੀ ਸਹਾਇਤਾ ਬਣੀ ਹੈ, ਉਹ ਹਲਦੀ ਦੇ ਬਣੀ ਹੈ, ਅੰਬ ਹਲਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਜੇ ਮੰਨ ਲਓ ਕਿਸੇ ਦੇ ਕੋਈ ਸੱਟ ਵੱਜ ਜਾਂਦੀ ਜਾਂ ਹੋਰ ਵੀ ਹੱਡਾਂ ਪੈਰਾਂ ਤੋਂ ਵੀ ਬਹੁਤ ਵਧੀਆ ਜੀ।
ਨਹੀਂ, ਉਹ ਵੀ ਲੋਕੀ ਇਹ ਸਰਦੀ ਬਹੁਤ ਵਰਤੋਂ ਕਰਦੇ, ਇਹਦਾ ਅਚਾਰ ਬਹੁਤ ਪੈਂਦੇ ਪਾਉਂਦੇ ਲੋਕ ਘਰੇ ਆਪਦੇ।
ਠੀਕ ਹੈ ਜੀ,
ਸਰਦੀ ਦੇ ਮਹੀਨੇ ਦੀ ਬੜੀ ਵਰਤੋਂ ਹੁੰਦੀ, ਦਸੰਬਰ ਤੋਂ ਲੈ ਕੇ ਇਹਦੀ ਅਪ੍ਰੈਲ ਤੱਕ ਲੋਕ ਬਹੁਤ।
ਠੀਕ ਹੈ। ਜੇ ਆਪਣੇ ਲੈਣੀ ਹੋਈ ਕਿਸੇ ਕਿਸਾਨ ਭਰਾ ਨੇ ਆਪਣੇ ਤੋਂ ਮਿਲ ਸਕਦੀ ਜੀ ਵੈਸੇ?
ਹਾਂ, ਮਿਲ ਸਕਦੀ ਹੈ ਜੀ।
ਠੀਕ ਹੈ ਜੀ,
ਆਹ ਸਾਡੇ ਕੋਲ ਦੂਜੀ ਹਲਦੀ ਹੈ ਜੀ।
ਠੀਕ ਹੈ ਜੀ।
ਕਹਿੰਦਾ ਮਤਲਬ ਇਹ ਪਹਾੜੀ ਹਲਦੀ।
ਇਹ ਕਿਹੜੀ ਵੱਜਦੀ ਹੈ ਜੀ? ਠੀਕ ਹੈ ਜੀ, ਇਹ ਪਹਾੜੀ ਹਲਦੀ ਵੱਜਦੀ ਹੈ।
ਹੂੰ
ਆਹ ਦੇਖ ਸਕਦੇ ਹੋ ਕਿਸਾਨ ਵੀਰੋ, ਇਹ ਪਹਾੜੀ ਹਲਦੀ ਹੈ।
ਆਹ ਵੇਖੋ ਇਹਦਾ ਇਹਦਾ ਇਹ ਰੰਗ ਵੀ ਹੋਰ ਹੀ ਵੇਖ ਲਓ।
ਇਹਦੇ ਵਿੱਚ ਕੀ ਖਾਸ ਹੈ ਜੀ? ਆਹ ਇਹਦੇ ਵਿੱਚੋਂ ਵੀ ਕਿਸਾਨ ਵੀਰੋ ਬੜੀ ਵਧੀਆ ਸਮੈਲ ਆਉਂਦੀ ਹੈ।
ਇਹਦੇ ਫਾਈਬਰ ਜ਼ਿਆਦੇ ਆ, ਆਹ ਧਾਗੇ ਬਣ ਗਏ ਨਾ, ਨੇੜੇ ਕੋਈ ਦਿਖਾ ਦਿਓ ਭਲਾ, ਨੇੜੇ ਹੋਣਾ ਦਾ।
ਹਾਂਜੀ, ਆਹ ਦੇਖ ਸਕਦੇ ਹੋ ਕਿਸਾਨ ਵੀਰੋ ਜਿਹੜੇ ਇਹਦੇ ਫਾਈਬਰ ਜ਼ਿਆਦੇ ਆ। ਇਹ ਵੈਸੇ ਹਾਂਜੀ ਹਾਂਜੀ ਨਹੀਂ ਤੇ ਇਹ ਜਿਹੜਾ ਜੀ ਮੰਨ ਲਓ ਦੂਜਰੀਆਂ ਦੂਸਰੀਆਂ ਵੈਰਾਈਟੀਆਂ ਨਾਲ ਇਹਦੇ ਚ।
ਆਹ ਧਾਗੇ, ਨਹੀਂ, ਆਹ ਧਾਗੇ ਦਿਸਣਗੇ, ਆਹ ਦੇ ਦੇ ਨਾ ਅੱਗੇ। ਇਹਦਾ ਪਾਊਡਰ ਨਹੀਂ ਬਣਾਇਆ ਹਜੇ ਆਪਾਂ।
ਠੀਕ ਹੈ ਜੀ। ਇਹ ਐਤਕੀ ਪਹਿਲਾਂ
ਇਹ ਕਬਜ਼ ਕੁਬਜ਼ ਨੂੰ ਦੂਰ ਕਰਦਾ ਕਾਫੀ।
ਅੱਛਾ ਜੀ। ਤੇ ਪੈਂਦੀ ਇਹ ਵੀ ਵੈਸੇ ਸਬਜ਼ੀ ਜੀ ਹੈ ਕਿ ਜੀ?
ਸਬਜ਼ੀ ਪੈਂਦੀ ਹੈ ਸਬਜ਼ੀ, ਇਹ ਥੋੜ੍ਹੀ ਮਹਿੰਗੀ ਹੁੰਦੀ ਹੈ, ਇਹਦਾ ਪਾਊਡਰ ਘੱਟ ਬਣਦਾ।
ਠੀਕ ਹੈ ਜੀ,
ਇਹ ਤਾਂ ਯਾਰ ਵੀ ਇਹਦਾ ਖੋਆ ਵੀ ਮਾਰਨਾ ਸੌਖਾ ਆਪਾਂ ਨੂੰ, ਸਬਜ਼ੀ ਬਣਾ ਕੇ ਖਾਂਦੇ ਇਹਦੀ।
ਠੀਕ ਹੈ ਜੀ। ਠੀਕ, ਸਬਜ਼ੀ ਵੀ ਬਣ ਜਾਂਦੀ ਹੈ ਜੀ।
ਸਬਜ਼ੀ ਕੱਦੂਕਾ ਕਰਕੇ ਨਾ, ਐਂ ਕਰਕੇ ਕੱਦੂਕਾ ਕਰਨੀ ਸੌਖੀ ਇਹ।
ਠੀਕ ਹੈ ਜੀ,
ਤੇ ਇਹਦਾ ਖੋਆ ਮਾਰਨਾ ਤਾਂ ਮਾਰ ਲਓ ਬੰਦਾ ਕੱਦੂਕਸ ਕਰਕੇ। ਇਹਦਾ ਸਾਈਜ਼ ਕਿੱਡਾ ਵੱਡਾ ਲੰਮਾ ਵੇਖੋ ਤੁਸੀਂ।
ਠੀਕ ਹੈ ਜੀ।
ਹੁਣ ਇਹੋ ਜਿਹੇ ਮੁਕਾਬਲੇ ਦੇ ਇਹਦਾ ਸਾਈਜ਼ ਕਿੱਥੇ ਕਿ ਨਹੀਂ
ਸਾਈਜ਼ ਤਾਂ ਬਹੁਤ ਲੰਮਾ। ਹਾਂਜੀ ਹਾਂ, ਨਹੀਂ ਸਾਈਜ਼ ਤਾਂ ਬਹੁਤ ਲੰਮਾ ਜੀ, ਸਹੀ ਹੈ।
ਹੈ। ਆਹ ਤਾਂ ਚੰਗਾ ਮੂੰਹ ਨਾ ਹੁਣ ਯਾਰ, ਹੁਣ ਸੁੱਕਾ ਪਿਆ, ਇਹਦਾ ਅੱਧਾ ਕਿਲੋ ਦਾ ਇੱਕ ਹੀ ਬਣ ਜਾਂਦਾ ਗੋਲੇ ਦਾ, ਗੋਲੇ।
ਹਾਂਜੀ ਹਾਂਜੀ। ਤੇ ਜਿਹੜੀ ਫਿਰ ਜੀ ਆਹ ਆਪਾਂ ਘਰਾਂ 'ਚ ਵਰਤਣ ਵਾਲੀ ਹੈ, ਇਹ ਘਰਾਂ 'ਚ ਵਰਤਣ ਵਾਲੀ ਜਿਹੜੀ ਆਪਾਂ ਪੈਕਿੰਗ ਕਰਕੇ ਵੇਚਦੇ ਹਾਂ ਜੀ, ਇਹ ਫਿਰ ਕੀ ਰੇਟ ਤੁਹਾਡਾ ਜੀ ਮਾਰਕੀਟ 'ਚ?
ਹਾਂਜੀ ਹਾਂਜੀ। ਅਸੀਂ ਇਹ ਚਾਰ ਸੌ ਰੁਪਏ ਵੇਚਦੇ ਹਾਂ ਜਿਹੜੀ ਐਕਸਪੋਰਟ ਕੁਆਲਿਟੀ ਆ।
ਠੀਕ ਹੈ ਜੀ। ਯਾਨੀ ਪਿਓਰ ਨੈਚੁਰਲ ਹੈ, ਇਹ 'ਚ ਕੋਈ ਮਿਕਸਿੰਗ ਨਹੀਂ ਗੀ, ਆਪ ਹੀ ਪਸਾਈ ਕਰਾਈ ਹੈ।
ਹਾਂਜੀ ਹਾਂਜੀ, ਨਾ ਮੈਕਸਿਮਮ ਹੈ ਨਹੀਂ। ਇਹ ਗ੍ਰਾਮਾਂ 'ਚ ਪੈਂਦੀ ਬਈ, ਇਹ ਕਿਹੜੀ ਮਹਿੰਗੀ ਹੁੰਦੀ ਹੈ ਹਲਦੀ, ਤਾਂ ਸਹੀ ਮਿਲਣੀ ਚਾਹੀਦੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਪੈਣੀ ਤਾਂ ਗ੍ਰਾਮਾਂ 'ਚ ਕਿ ਨਹੀਂ ਬਾਈ ਜੀ? ਜਿਹੜੀ ਚੀਜ਼ ਗ੍ਰਾਮਾਂ 'ਚ ਪੈਣੀ ਉਹ ਕਿੰਨੀ ਮਹਿੰਗੀ ਹੁੰਦੀ ਹੈ, ਕੋਈ ਬਾਹਲੀ ਨਹੀਂ ਮਹਿੰਗੀ ਹੁੰਦੀ।
ਠੀਕ ਹੈ ਜੀ।
ਬਾਕੀ ਕਿਸਾਨ ਵੀਰੋ, ਜੇ ਕਿਸੇ ਵੀ ਕਿਸਾਨ ਭਰਾ ਨੇ ਕੋਈ ਵੀ ਹਲਦੀ ਬਾਰੇ ਨੌਲੇਜ ਲੈਣੀ ਹੈ ਤਾਂ ਡਾਕਟਰ ਮਨਜੀਤ ਜੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕਾਲ ਕਰਕੇ ਨੌਲੇਜ ਵੀ ਲੈ ਸਕਦੇ ਹੋ। ਜੇ ਕੋਈ ਵੀ ਤੁਸੀਂ ਪ੍ਰੋਡਕਟ ਲੈਣਾ, ਕੋਈ ਜਾਣਕਾਰੀ ਲੈਣੀ ਹੈ ਹੋਰ ਵੀ ਹਲਦੀ ਬਾਰੇ, ਤਾਂ ਉਹ ਵੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਠੀਕ ਹੈ ਡਾਕਟਰ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ।